ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅੱਜ ਅਸੀਂ ਵੀਡੀਓ ਬਣਾਉਣ ਲੱਗੇ ਹਾਂ ਜਿਹਦੇ ਵਿੱਚ ਅਸੀਂ ਨਵਾਂ ਕਨਸੈਪਟ ਐਡ ਕੀਤਾ ਆਪਣੀ ਬੁਟੀਕ ਦੇ ਵਿੱਚ। ਅਸੀਂ ਨੇ ਇਸ ਤਰ੍ਹਾਂ ਦੀਆਂ ਸਕੀਵੀਜ਼ ਲੈ ਕੇ ਆਏ ਹਾਂ ਅਸੀਂ। ਇਹਨੂੰ ਤੁਸੀਂ ਸਕੀਵੀ ਵੀ ਕਹਿ ਸਕਦੇ ਹੋ, ਬਲਾਊਜ਼ ਵੀ ਕਹਿ ਸਕਦੇ ਹੋ ਤੇ ਸਵੈਟਰ ਵੀ ਕਹਿ ਸਕਦੇ ਹੋ। ਠੀਕ ਹੈ, ਸੂਟ ਦੇ ਉੱਪਰ ਵੀ ਵੀਅਰ ਕਰਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਇਹਨੂੰ ਤੁਸੀਂ ਜਿਸ ਤਰ੍ਹਾਂ ਟੀ-ਸ਼ਰਟ ਦੇ ਉੱਪਰ ਵੀ ਵੀਅਰ ਕਰ ਸਕਦੇ ਹੋ, ਜੀਨ ਨਾਲ, ਕਿਸੇ ਵੀ ਮਤਲਬ ਆਊਟਫਿਟ ਨਾਲ ਇਹ ਬਹੁਤ ਸੋਹਣਾ ਲੱਗੇਗਾ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰਸ ਦਿਖਾਉਣ ਲੱਗੇ ਹਾਂ। ਇਹ ਵਾਲਾ ਅਸੀਂ ਨੇ ਇਹ ਕਲਰ ਦੇ ਵਿੱਚ ਰੈਡੀ ਕੀਤਾ। ਇਹ ਸਾਰਾ ਹੈਂਡਮੇਡ ਹੈ, ਸਾਰਾ ਹੱਥ ਦੇ ਨਾਲ ਕੰਮ ਕੀਤਾ ਹੋਇਆ ਇਹਦੇ ਉੱਪਰ। ਦੇਖ ਸਕਦੇ ਹੋ ਸਾਰਾ ਵਿੱਚ ਡਿਜ਼ਾਈਨਿੰਗ ਇਹਦੀ ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਆਊਗੀ ਸਭ ਦੀ, ਤੇ ਹਰ ਇੱਕ ਦੇ ਮਤਲਬ ਆ ਜਾਏਗਾ ਜੋ ਵੀ ਸਾਈਜ਼ ਤੁਸੀਂ ਕਰੋਗੇ। ਸਟ੍ਰੈਚੇਬਲ ਹੈ ਦੇਖੋ ਪੂਰਾ। ਤੇ ਇਹ ਵਾਈਟ ਕਲਰ ਦੇ ਵਿੱਚ ਰੈਡੀ ਹੋਇਆ, then ਇਹ ਗੋਲਡਨ ਕਲਰ ਦੇ ਵਿੱਚ ਹੈ। ਹਰ ਇੱਕ ਸਾਈਜ਼ ਨੂੰ ਫਿੱਟ ਆ ਜਾਊਗਾ ਇਹ, ਦੇਖੋ ਪੂਰਾ ਸਟ੍ਰੈਚੇਬਲ ਹੈ। ਠੀਕ ਹੈ ਜੀ, ਇਹ ਗੋਲਡਨ ਕਲਰ ਦੇ ਵਿੱਚ ਹੈ, ਬਹੁਤ ਸੋਹਣੀ ਉੱਨ ਨਾਲ ਤਿਆਰ ਕੀਤਾ ਹੋਇਆ। ਇਹ ਜਿਹੜੀ ਉੱਨ ਲੱਗੀ ਹੋਈ ਹੈ ਇਹਦੇ ਤੇ ਬਹੁਤ ਸੋਹਣੀ ਆ, ਮਤਲਬ ਸੌਫਟ ਹੈ ਪੂਰੀ। ਇਸ ਤਰ੍ਹਾਂ ਇਹ ਗਾਜਰੀ ਕਲਰ ਦੇ ਵਿੱਚ ਆ ਗਿਆ, ਇਹ ਗਾਜਰੀ ਕਲਰ ਦੇ ਵਿੱਚ ਹੈ। ਠੀਕ ਹੈ ਜੀ, ਇਹ ਫਿਰ ਗੋਲਡਨ ਕਲਰ ਦੇ ਵਿੱਚ ਆ ਗਿਆ। ਉਹ ਡਾਰਕ ਗੋਲਡਨ ਸੀ, ਇਹ ਲਾਈਟ ਗੋਲਡਨ ਦੇ ਵਿੱਚ ਆ ਗਿਆ। ਠੀਕ ਹੈ ਜੀ, ਇਹ ਲੈਮਨ ਸ਼ੇਡ ਦੇ ਵਿੱਚ ਆ ਗਿਆ, ਬੜਾ ਸੋਹਣਾ ਕਲਰ ਹੈ ਲੈਮਨ, ਤੁਸੀਂ ਦੇਖ ਸਕਦੇ ਲੈਮਨ ਕਲਰ ਦੇ ਵਿੱਚ ਆ ਗਿਆ। ਅੱਜ ਕੱਲ੍ਹ ਇਹਦਾ ਟ੍ਰੈਂਡ ਬਹੁਤ ਹੈ, ਸੂਟਸ ਦੇ ਉੱਪਰ ਦੀ ਵੀਅਰ ਕਰਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਬੜੀ ਸੌਫਟ ਉੱਨ ਹੈ, ਬਹੁਤ ਜ਼ਿਆਦਾ ਸੌਫਟ ਹੈ, ਈਜੀ ਵਾਸ਼ ਹੈ। ਠੀਕ ਹੈ ਜੀ, ਨੈਕਸਟ ਆ ਗਿਆ ਜਿਹੜਾ ਰੈੱਡ ਕਲਰ। ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਡੀ ਐਮ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਪੀਚ ਕਲਰ, ਪੀਚ ਕਲਰ ਦੇ ਵਿੱਚ ਹੈ। ਠੀਕ ਹੈ ਜੀ, ਨੈਕਸਟ ਆ ਗਿਆ ਡਾਰਕ ਗਾਜਰੀ ਕਲਰ, ਕੈਰਟ ਜਿਹਾ ਕਲਰ ਕਹਿ ਸਕਦੇ ਹਾਂ। ਰਾਊਂਡ ਨੈਕ ਦੇ ਵਿੱਚ ਬਣਿਆ ਹੋਇਆ, ਕਈ ਸਕੁਏਅਰ ਨੈਕ ਦੇ ਵਿੱਚ ਬਣੇ ਹੋਏ ਨੇ। ਠੀਕ ਹੈ ਜੀ, ਨੈਕਸਟ ਆ ਗਿਆ, ਇਹਨੂੰ ਕਿਹੜਾ ਕਲਰ ਕਹਿ ਸਕਦੇ ਹਾਂ, ਪਿੰਕ, ਡਾਰਕ ਪਿੰਕ ਜਾਂ ਸ਼ੇਡ, ਮਜੰਟਾ ਪਿੰਕ ਜਾਂ ਪਿੰਕ ਕਲਰ ਦੇ ਵਿੱਚ ਆ ਗਿਆ। ਨੈਕਸਟ ਆ ਗਿਆ ਜਿਹੜਾ ਆਪਾਂ ਕਹਿ ਸਕਦੇ ਹਾਂ grey colour, dark grey colour. ਠੀਕ ਹੈ ਜੀ, ਨੈਕਸਟ ਆ ਗਿਆ ਜੀ, ਬੜਾ ਸੋਹਣਾ ਕਲਰ ਹੈ ਇਹ, ਪੈਰਟ ਜਿਹਾ, ਲਾਈਟ ਪੈਰਟ ਜਿਹਾ ਘੀਆ ਜਿਹਾ ਕਲਰ। Then next ਫਿਰ ਵਾਈਟ ਕਲਰ ਦੇ ਵਿੱਚ ਆ ਗਿਆ, ਥੋੜਾ ਮਤਲਬ ਹਲਕੇ ਸਾਈਜ਼ ਲਈ। ਠੀਕ ਹੈ ਜੀ, ਜਿਵੇਂ ਬੱਚੇ ਵੀ ਪਾ ਸਕਦੇ ਨੇ ਇਹਨੂੰ। Then ਇਹ ਲਾਈਟ ਗ੍ਰੇ ਆ ਗਿਆ, ਲਾਈਟ ਗ੍ਰੇ। ਜਿਹੜਾ ਨੈਕਸਟ ਕਨਸੈਪਟ ਹੈ ਉਹ ਥੋੜਾ ਇਹਨਾਂ ਤੋਂ ਹਟ ਕੇ ਡਿਫਰੈਂਟ ਹੈ। ਉਹ ਇਸ ਤਰ੍ਹਾਂ ਡਬਲ ਸ਼ੇਡ ਦੇ ਵਿੱਚ ਰੈਡੀ ਕੀਤਾ ਅਸੀਂ ਨੇ, ਇਸ ਤਰ੍ਹਾਂ ਆ ਗਿਆ ਡਬਲ ਸ਼ੇਡ ਦੇ ਵਿੱਚ। ਇਹਦੇ ਵਿੱਚ ਇੱਕ ਇਹ ਕਲਰ ਹੈ, then ਦੂਸਰਾ ਕਲਰ ਇਹ ਹੈ ਕਲਰ। ਠੀਕ ਹੈ ਜੀ, ਥਰਡ ਵਨ ਇਹ ਵਾਲਾ ਕਨਸੈਪਟ ਹੈ।
ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਲੱਗਦਾ ਵੀਅਰ ਕਰਿਆ ਹੋਇਆ। ਤੁਸੀਂ ਡੰਮੀ ਤੇ ਵੀ ਦੇਖ ਸਕਦੇ ਹੋ, ਵੀਅਰ ਕਰਨਗੇ। ਠੀਕ ਹੈ ਜੀ, ਤੁਸੀਂ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਸਵੈਟਰ ਜਾਂ ਬਲਾਊਜ਼ ਕੀ ਵੀ ਜੋ ਵੀ ਆਪਾਂ ਕਹਿ ਸਕਦੇ ਹਾਂ ਪਸੰਦ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਡੀਐਮ ਕਰ ਦਿਓ ਤੇ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। Thank you, ਸਤਿ ਸ਼੍ਰੀ ਅਕਾਲ।